ਸਤਿ ਸ਼੍ਰੀ ਅਕਾਲ, punjab Pro TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। punjab university ਦੇ ਵਿੱਚ ਅੱਜ ਭੜਥੂ ਪਿਆ ਹੋਇਆ ਹੈ। ਪੰਗੇ ਤੇ ਪੰਗੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। punjab university ਦੇ ਵਿੱਚ ਧਰਨੇ ਦੇ ਵਿੱਚ ਸ਼ਾਮਿਲ ਹੋਣ ਲਈ ਜੋ ਲੋਕ ਪਹੁੰਚ ਰਹੇ ਨੇ, ਉਹਨਾਂ ਨੂੰ ਡਿਟੇਨ ਵੀ ਕੀਤਾ ਜਾ ਰਿਹਾ ਹੈ। ਇਸ ਵਕਤ ਗੱਲਬਾਤ ਕਰਾਂਗੇ ਕਿਉਂਕਿ ਸਾਡੇ ਨਾਲ ਮੌਜੂਦ ਨੇ ਜਲੰਤ ਮਾਮਲਿਆਂ ਤੇ ਜੋ ਮਾਹਿਰ ਨੇ, ਅਕਸਰ ਆਪਣੀ ਰਾਏ ਜੋ ਨੇ ਉਹ ਸਾਹਮਣੇ ਰੱਖਦੇ ਨੇ। ਸੋ ਸੁਖਬੀਰ ਬਾਜਵਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, thank you ਜੀ।
ਸਰ, ਸਭ ਤੋਂ ਪਹਿਲਾਂ ਸਵਾਲ ਤਾਂ ਮੇਰਾ ਇਹੀ ਹੈ ਕਿ punjab university ਦੇ ਵਿੱਚ ਅੱਜ ਜੋ ਮਾਹੌਲ ਇਸ ਵਕਤ ਬਣਿਆ ਹੋਇਆ ਹੈ, ਉਸ ਦੇ ਲਈ ਜ਼ਿੰਮੇਵਾਰ ਤੁਸੀਂ ਕਿਸ ਨੂੰ ਮੰਨਦੇ ਹੋ?
ਦੇਖੋ, ਬੇਸਿਕਲੀ ਜ਼ਿੰਮੇਦਾਰ ਤਾਂ ਕੇਂਦਰ ਸਰਕਾਰ ਹੈ, ਕਿਉਂਕਿ ਲਗਾਤਾਰ ਜੋ ਸੈਨੇਟ ਸਿੰਡੀਕੇਟ ਨੂੰ ਲੈ ਕੇ ਜੋ ਫੈਸਲੇ ਲੈਣੇ ਸੀਗੇ, ਉਸ ਨੂੰ ਪਹਿਲਾਂ ਉਹਨਾਂ ਨੇਰੇ ਵਿੱਚ ਰੱਖਿਆ ਗਿਆ। ਜਦੋਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਔਰ ਤਕਰੀਬਨ ਉਹਨੂੰ ਕਨਵੈਂਸ ਰਾਤ ਨੂੰ ਤਕਰੀਬਨ 8:30 ਵਜੇ ਪੰਜਾਬ ਬੀਜੇਪੀ ਵੱਲੋਂ ਅਲੱਗ ਤੌਰ 'ਤੇ ਮੈਸੇਜ ਆਏ। ਲੇਕਿਨ ਜਦੋਂ ਇਹਨਾਂ ਨੂੰ ਪਤਾ ਸੀ ਵੀ ਜਿਹੜਾ ਯੂਥ ਹੈ, ਜੋ ਚੱਲ ਰਹੇ ਹਾਲਾਤ ਹੈਗੇ ਨੇ, ਉਹ ਬਹੁਤ ਡਿਫਰੈਂਟ ਹੈਗੇ ਨੇ, ਲੇਕਿਨ ਇਹਨਾਂ ਨੇ ਕਿਸੇ ਦੀ ਗੱਲ ਦੀ ਪਰਵਾਹ ਨਾ ਕਰਦੇ ਹੋਏ ਜੋ ਅੱਜ ਤਰੀਕ ਦੇ ਵਿੱਚ ਉਹਨਾਂ ਨੇ ਐਲਾਨ ਕਰਤਾ ਸੀ ਕਿ ਅਸੀਂ ਤੇ ਆਪਣਾ ਮੁਜ਼ਾਹਰਾ ਕਰਾਂਗੇ, ਲੇਕਿਨ ਰਾਤ ਤੋਂ ਹੀ ਸਖਤੀ ਕਰਨਾ ਔਰ ਸਟੂਡੈਂਟਸ ਇਸ ਤਰ੍ਹਾਂ ਕਰਨਾ, ਇਹ ਬੇਸਿਕਲੀ ਥੋੜ੍ਹਾ ਜਿਹਾ ਗਲਤ ਸੀਗਾ ਕਿ ਅਗਰ ਇਹਨਾਂ ਨੇ ਉਹਨਾਂ ਨੂੰ ਜਿੰਨਾ ਕੁ ਸਾਨੂੰ ਪਤਾ ਲੱਗਿਆ ਕਿ ਉਹ ਜਥੇਬੰਦੀਆਂ ਨੂੰ ਤਾਂ ਲਿਸਟ ਮੰਗੀ ਗਈ ਹੈ ਲੋਕਲ ਪ੍ਰਸ਼ਾਸਨ ਵੱਲੋਂ ਵੀ ਤੁਸੀਂ ਜਿਨ੍ਹਾਂ ਲੀਡਰਾਂ ਨੇ ਆਉਣਾ ਹੈ, ਤੁਸੀਂ ਲਿਸਟ ਪ੍ਰੋਵਾਈਡ ਕਰ ਦਿਓ। ਉਹ ਲਿਸਟ ਪ੍ਰੋਵਾਈਡ ਮਤਲਬ ਕਿ ਜੇ ਤੁਸੀਂ ਕਿਸੇ ਦੀ ਕਰਦੇ ਹੋ, ਪੁਲਿਸ ਤਾਂ ਪ੍ਰੀਵੈਂਸ਼ਨ ਜਿਹੜੀ ਹੈ ਉਹ ਜਿਹੜੀ ਉਹਦੇ ਵਾਸਤੇ ਉਹਨਾਂ ਨੂੰ ਅਰੈਸਟ ਕਰ ਲੇਗੀ ਜਾਂ ਕੁਛ ਹੋਰ ਆਏਗੀ, ਰੋਕ ਲੇਗੀ ਆ ਕੇ। ਲੇਕਿਨ ਜੋ ਅੱਜ ਦੀ ਤਕਰੀਬਨ ਪੁਲਿਸ ਦੀ ਸਾਰੀ ਕਾਰਵਾਈ ਹੋਈ ਹੈ, ਇਹ ਬੇਸਿਕਲੀ ਨਿੰਦਣਯੋਗ ਹੈ, ਇਹ ਠੀਕ ਨਹੀਂ। ਇੱਦਾਂ ਦੀ ਗੱਲ ਸੀ, ਜਿਹੜੀ ਗੱਲ ਬੈਠ ਕੇ ਹੋ ਸਕਦੀ ਸੀਗੀ, ਉਹ ਫਿਰ ਪੁਲਿਸ ਬਲ ਤੇ ਕੀਤਾ ਜਾ ਰਿਹਾ। ਇਹ ਅਸੀਂ ਪੰਜਾਬ 'ਚ ਵੀ ਕਈ ਆਪਾਂ ਹਾਲਾਤ ਦੇਖ ਲਈਏ, ਜਿੱਥੇ ਆਪਾਂ ਕਈ ਵਾਰੀ ਵੀ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਜਿੱਥੇ ਜ਼ੋਰ ਕਈ ਵਾਰੀ ਹੁੰਦਾ, ਜਿਹੜੀ ਗੱਲ ਉਹ ਲੋਕਲ ਇੰਟੈਲੀਜੈਂਸ ਵਾਲੇ ਪਤਾ ਲੱਗਿਆ ਸੀ, ਲਗਾਤਾਰ ਉਹ ਸੰਪਰਕ ਕਰ ਰਹੇ ਸਨ, ਲੇਕਿਨ ਉਹ ਰਾਤ ਤੋਂ ਹੀ 11-12 ਵਜੇ ਪਤਾ ਚੱਲ ਗਿਆ ਸੀ। ਪੁਲਿਸ ਸਵੇਰੇ ਆਪਣੇ ਅੜੀਅਲ ਰਵੱਈਏ ਦੇ ਮੁਤਾਬਕ ਜਾਂ ਕੁਛ ਉਸ ਨੂੰ ਕਰਨ ਦੇ ਮੁਤਾਬਕ ਕਰ ਰਹੀ, ਕਿਉਂਕਿ ਜੇ ਛੁੱਟੀ ਕਰਤੀ, ਸਕੂਲਾਂ ਦੀ ਛੁੱਟੀ ਕਰਤੀ, 25 ਸੈਕਟਰ ਸਕੂਲ ਉਹ ਛੁੱਟੀ ਕਰਤੀ, ਅੰਕੁਰ ਸਕੂਲ ਹੈ, ਬਾਕੀ ਸੀਗਾ, ਇਹ ਨਜ਼ਰ ਆ ਰਿਹਾ ਸੀ ਕਿ ਵੀ ਪੁਲਿਸ ਜਿਹੜੀ ਹੈਗੀ ਆ ਉਹ।
ਜਿਹੜੀ ਜਾਂ ਆਪਣਾ ਯੂਨੀਅਨ ਟੈਰੀਟਰੀ ਦੇ ਵਿੱਚ ਜਿਹੜੇ ਵੀ ਜੋ ਸੈਂਟਰ ਗਵਰਨਮੈਂਟ ਜੋ ਵੀ ਉਹਨਾਂ ਨੂੰ ਦੇਖਦਾ ਹੈ ਕਰਨ ਵਾਸਤੇ ਹੈ, ਉਹਨਾਂ ਦਾ ਇੱਕੋ ਹੀ ਸੀਗਾ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਨਾਲ protest ਨੂੰ ਰੋਕਿਆ ਜਾਵੇ। ਕਿ ਜਦੋਂ ਆਪ ਗੱਲਾਂ ਮੰਗਾਂ ਮੰਨ ਹੀ ਲਈਆਂ ਨੇ, ਸਭ ਕੁਝ ਹੋ ਗਿਆ, ਕੁਛ ਤੁਸੀਂ ਬੈਠ ਕੇ ਵੀ ਉਹਨਾਂ ਨੂੰ ਸਟੂਡੈਂਟ ਸਮਝਾ ਸਕਦੇ ਸੀ, ਸਭ ਨੂੰ ਪਤਾ ਹੈ ਸਟੂਡੈਂਟ।
ਬਾਜਵਾ ਜੀ, ਬਿਲਕੁਲ ਬਾਜਵਾ ਜੀ, ਸਵਾਲ ਇਹੀ ਹੈ ਕਿ ਬੈਠ ਕੇ ਗੱਲ ਹੋ ਸਕਦੀ, ਕਿਉਂਕਿ ਸਟੂਡੈਂਟਸ ਨੇ ਕਿਹਾ ਕਿ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਵਾਲਾ ਨੋਟਿਸ ਜੋ ਹੈ ਉਹ ਤਾਂ ਬੇਸ਼ੱਕ ਰੱਦ ਹੋ ਗਿਆ, ਵਾਪਸ ਹੋ ਗਿਆ, ਪਰ ਇਹ ਸਾਡੀ ਜਿੱਤ ਨਹੀਂ ਹੈ। ਸਾਡਾ ਅਸਲ ਮਸਲਾ ਇਹ ਸੀ ਕਿ ਸੈਨੇਟ ਨੂੰ ਬਹਾਲ ਕੀਤਾ ਜਾਵੇ ਔਰ ਸੈਨੇਟ ਦੀ ਬਹਾਲੀ ਹੋਏਗੀ ਇਲੈਕਸ਼ਨਸ ਦੇ ਨਾਲ। ਸੋ ਇਲੈਕਸ਼ਨਸ ਦੀਆਂ ਤਰੀਕਾਂ ਦਾ ਐਲਾਨ ਕਰ ਦੇਣ, ਅਸੀਂ ਧਰਨੇ ਤੋਂ ਉੱਠ ਜਾਵਾਂਗੇ। ਵੈਸੇ ਵੀ ਬੀਤੇ ਇੱਕ ਹਫ਼ਤੇ ਦੀ ਜਾਂ ਬੀਤੇ ਕੁਝ ਦਿਨਾਂ ਦੀ ਜੇਕਰ ਗੱਲ ਕਰੀਏ, ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਅੱਜ ਵੀ ਜੋ ਧਰਨੇ ਦੀ ਕਾਲ ਸੀ, ਜੋ ਇਕੱਠ ਦੀ ਕਾਲ ਸੀ, ਉਸ ਦੇ ਵਿੱਚ ਇਹੀ ਸਭ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਇਕੱਠੇ ਹੋਣਾ ਹੈ ਤੇ ਆਪਣੀ ਗੱਲ ਜੋ ਹੈ ਉਹ ਸਰਕਾਰਾਂ ਤੱਕ ਅਸੀਂ ਪਹੁੰਚਾਣੀ ਹੈ। ਪਰ ਪੁਲਿਸ ਦੀ ਅਸੀਂ ਮੰਨ ਲੈਂਦੇ ਹਾਂ ਕਿ ਡਿਊਟੀ ਹੈ, ਜੋ ਪੁਲਿਸ ਨੂੰ ਡਿਊਟੀ ਸੌਂਪੀ ਗਈ ਹੈ ਕਿ ਰੋਕਣਾ ਹੈ ਜਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਹੈ, ਪਰ ਜਿਸ ਤਰੀਕੇ ਜੋ ਸਟੂਡੈਂਟਸ I card ਪਾ ਕੇ ਗਏ ਨੇ ਜਾਂ ਸਟੂਡੈਂਟਸ ਜੋ ਹੋਸਟਲਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਤੱਕ ਨੂੰ ਗੇਟ ਦੇ ਅੰਦਰੋਂ ਜਾਣ ਤੋਂ ਰੋਕਿਆ ਗਿਆ ਹੈ। ਸੋ ਇਹ ਤਾਂ ਕਿਤੇ ਨਾ ਕਿਤੇ ਡਿਕਟੇਟਰਸ਼ਿਪ ਤੇ ਹਿਟਲਰਸ਼ਾਹੀ ਵੱਲ ਇਸ਼ਾਰਾ ਕਰ ਰਿਹਾ ਹੈ।
ਦੇਖੋ ਜੀ, ਇਸ ਗੱਲ ਦਾ ਜ਼ਰੂਰ ਹੈ, ਪੁਲਿਸ ਦੀ ਜ਼ੋਰ ਅਫਜ਼ਾਇਸ਼ ਜਿਹੜੀ ਹੈ ਉਹ ਕਰਨ ਤੇ ਲੱਗੀ ਪਈ ਹੈ ਔਰ ਉਸ ਤਰ੍ਹਾਂ ਹੀ ਕਿਸ ਤਰ੍ਹਾਂ ਜਿਸ ਤਰ੍ਹਾਂ ਕਿ ਜੋ ਡਰ ਸੀਗਾ ਸਟੂਡੈਂਟ ਨੂੰ ਵੀ ਇਸ ਗੱਲ ਦਾ ਡਰ ਸੀਗਾ ਕਿ ਇਹ ਕਰਨਗੇ, ਲੇਕਿਨ ਮੈਂ ਤਾਂ ਇਸ ਗੱਲੋਂ ਹੈਰਾਨ ਹਾਂ ਕਿ ਵੀ ਪੜ੍ਹੀ ਲਿਖੀ ਬੱਚੇ ਕੋਈ ਅਨਪੜ੍ਹ ਤਾਂ ਹੈ ਨਹੀਂ ਹੈ, ਸਾਰੇ ਪੋਸਟ ਗ੍ਰੈਜੂਏਟ ਹੈ, ਚਲੋ ਗ੍ਰੈਜੂਏਟ ਵੀ ਨੇ, ਲੇਕਿਨ ਇਹਨਾਂ ਨੂੰ ਥੋੜ੍ਹਾ ਜਿਹਾ ਜਿੱਦਾਂ ਪੁਲਿਸ ਦਾ ਰਵੱਈਏ ਦੇ ਮੈਨੂੰ ਤਾਂ ਐਸੇ ਪਿਛਲੇ 27 28 ਸਾਲ ਹੋ ਗਏ ਪੱਤਰਕਾਰਤਾ ਦੇਖਦੇ, ਇਸ ਤਰ੍ਹਾਂ ਦੇ ਅੜੀਅਲ ਰਵੱਈਆਂ ਦੇ ਵਿੱਚ ਇਹ ਕੰਮ ਵਧੇਗਾ। ਫਿੰਸੀ ਦਾ ਅਸਰ ਬਣਾ ਰਹੇ ਨੇ ਆਪ ਹੀ। ਇਹਨਾਂ ਨੇ ਕੋਈ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਕੋਈ ਚੰਗੀ, ਮੈਨੂੰ ਲੱਗਦਾ ਕੋਈ ਇਹ ਇੰਟੈਲੀਜੈਂਸ ਨੇ ਕੋਈ ਰਿਪੋਰਟ ਦਿੱਤੀ ਨਹੀਂ ਇਹਨਾਂ ਨੂੰ ਹੋਏਗੀ ਕਿ ਬਾਕੀਆਂ ਨੇ ਕਿਹਾ ਨਹੀਂ ਹੋਏਗਾ ਕਿ ਤੁਸੀਂ ਇਹਨਾਂ ਨੂੰ ਕਿੰਨਾ ਕੁ ਫੋਲੋ ਕਰ ਸਕਦੇ ਹੋ। ਲੇਕਿਨ ਉਹ ਜਿਹੜੀਆਂ ਅਗਰ ਨੋਟਿਸ ਜਿਹੜੀ ਚੀਜ਼ ਨੂੰ ਨਹੀਂ ਮੰਨਣਾ ਲੱਗਦਾ ਸੀ ਨਹੀਂ ਮੰਨਣਗੇ, ਉਹ ਤਾਂ ਮੰਨ ਗਏ ਈਜ਼ੀਲੀ ਆ ਕੇ ਨੋਟੀਫਿਕੇਸ਼ਨ ਜਾਰੀ ਕਰਤਾ। ਉਹਨਾਂ ਨੇ ਕਿਹਾ ਵੀ ਬਹਾਲ ਕਰੋ ਆ ਕੇ ਤੁਸੀਂ। ਉਹ ਅਲੱਗ-ਅਲੱਗ ਤੌਰ ਤੇ ਸਖਤੀ ਦਾ ਕੋਈ ਹੱਲ ਨਹੀਂ ਹੈ ਜੀ ਇਸ 'ਚ। ਅਕੈਡਮਿਕ ਸੈਸ਼ਨ, ਅਕੈਡਮਿਕ ਇੰਸਟੀਟਿਊਸ਼ਨ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਸਖਤਾਈਆਂ ਜਿਹੜੀਆਂ ਨੇ ਉਹ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਮਹਿੰਗੀਆਂ ਪੈਂਦੀਆਂ ਨੇ ਪ੍ਰਸ਼ਾਸਨ ਨੂੰ ਹਮੇਸ਼ਾ। ਉਸ ਨੂੰ ਧਿਆਨ 'ਚ ਰੱਖਦੇ ਦੇਖਣਾ ਚਾਹੀਦਾ ਕਿ ਨੁਕਸਾਨ ਇਕੱਲਾ ਇੱਕ ਨਹੀਂ ਜੀ। ਦੇਖੋ ਕੱਲ੍ਹ ਬਾਈ ਚਾਂਸ ਜਿਵੇਂ ਸਖਤੀ ਕੀਤੀ, ਕੋਈ ਨਾ ਕੋਈ ਘਟਨਾ ਵਾਪਰ ਜੇ, ਕੌਣ ਜ਼ਿੰਮੇਦਾਰ ਹੈ, ਕੀ ਹਾਲਾਤ ਬਣਨਗੇ ਆ ਕੇ, ਇਹਨਾਂ ਨੂੰ ਥੋੜ੍ਹਾ ਦੇਖਣਾ ਚਾਹੀਦਾ ਕਿ ਮੈਨੂੰ ਲੱਗਦਾ ਅੱਜ ਵੀ ਅਜੇ ਵੀ ਜਿਹੜਾ ਕੋਈ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਅਜੇ ਵੀ ਜ਼ਿਲ੍ਹਾ ਪ੍ਰਸ਼ਾਸਨ ਆਪਣਾ punjab university ਪ੍ਰਸ਼ਾਸਨ ਤੇ ਬਾਕੀਆਂ ਨੂੰ ਬੈਠ ਕੇ ਗੱਲਬਾਤ ਕਰਕੇ ਇਹ ਗੱਲ ਸਮੇਟਣੀ ਚਾਹੀਦੀ ਹੈ, ਤਾਂ ਕਿ ਜਿਹੜਾ ਅੱਗੇ ਤੋਂ ਕੋਈ ਜਿਹੜੀ ਹੈ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਬਜਾਏ ਜਿਹੜਾ ਨੂੰ ਕੀਤਾ ਜਾ ਸਕੇ।
ਬਾਜਵਾ ਜੀ, ਕਿਤੇ ਨਾ ਕਿਤੇ ਮੰਨ ਸਕਦੇ ਹਾਂ ਕਿ 10 ਨਵੰਬਰ ਦੇ ਇਕੱਠ ਤੋਂ ਪਹਿਲਾਂ ਜੋ ਹੈ ਨੋਟਿਸ ਯੂਨੀਵਰਸਿਟੀ ਵੱਲੋਂ ਜੋ ਜਾਰੀ ਕੀਤਾ ਗਿਆ, ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਡਰੇ ਹੋਏ ਸੀ।
ਪਹਿਲੀ ਗੱਲ ਤਾਂ ਦੇਖੋ ਜੀ, ਜਿਹੜੀਆਂ ਸਰਕਾਰਾਂ ਸੀ, ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਵੱਲੋਂ ਅਲੱਗ-ਅਲੱਗ ਤੌਰ 'ਤੇ ਕੀਤਾ ਗਿਆ ਵੀ ਠੀਕ ਹੈ, ਸੈਲੀਬ੍ਰਿਟੀ ਵੀ ਆਏ, ਕੱਲ੍ਹ ਸਰਤਾਜ ਵੀ ਆਏ, ਚਲੋ, ਲੇਕਿਨ ਗੱਲ ਤਾਂ ਕੇਂਦਰ ਸਰਕਾਰ ਦੇ BJP ਦੀ ਸੀਗੀ ਆ ਕੇ। ਉਹਨਾਂ ਕੇਂਦਰ ਸਰਕਾਰ ਦਾ ਜਿਹੜਾ ਉਹਨਾਂ ਨੂੰ ਜਾਂ ਤਾਂ ਫੀਡਬੈਕ ਸਹੀ ਦਿੱਤੀ ਨਹੀਂ ਜਾ ਰਹੀ ਪੁਲਿਸ ਜਿਹੜੀ ਹੈ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ, ਜਾਂ ਉਹ ਜਿਹੜੀ ਲੋਕਲ ਇੰਟੈਲੀਜੈਂਸ ਬਿਊਰੋ ਜਿਹੜੀ ਹੈ ਉਸ ਨੂੰ ਉਹ ਰਿਪੋਰਟ ਢੰਗ ਨਾਲ ਦੇ ਰਹੀ, ਕਿਉਂਕਿ ਇਹਦੇ ਵਿੱਚ ਅਸੀਂ ਕੋਈ ਵੀ ਤੁਸੀਂ ਮੁਜ਼ਾਹਰੇ ਪ੍ਰਦਰਸ਼ਨ ਦੇਖ ਲਓ, ਉਹਨਾਂ ਦੇ ਵਿੱਚ ਇੰਟੈਲੀਜੈਂਸ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਜਿਹੜਾ ਕਿ ਉਹ ਫੀਡਬੈਕ ਦਿੰਦਾ ਹੈ, ਕਿਉਂਕਿ ਬਿਨਾਂ ਫੀਡਬੈਕ ਤੋਂ ਅਸੀਂ ਵੀ, ਸਾਨੂੰ ਇੰਨੇ 27 28 ਸਾਲ ਹੋ ਗਏ ਪੱਤਰਕਾਰਤਾ 'ਚ ਦੇਖਦੇ ਹੋਏ ਆਪਾਂ ਨੂੰ ਇਹ, ਕਿਉਂਕਿ ਇੰਟੈਲੀਜੈਂਸ ਦਾ ਪਾਰਟ ਇਹ ਬਹੁਤ ਹੀ ਇੰਪੋਰਟੈਂਟ ਹੁੰਦਾ ਇੱਦਾਂ ਦੀਆਂ ਜਿਹੜੇ ਜਿੱਦਾਂ ਦੇ ਜਿਹੜੇ ਚੱਲ ਰਹੇ ਹੁੰਦੇ ਨੇ ਆ ਕੇ। ਇਸ ਕਰਕੇ ਮੇਰੀ ਇੱਕ ਇਹ ਮੈਨੂੰ ਲੱਗਦਾ ਪਿਆ ਕਿ ਵੀ ਜੇ ਅੱਗੇ ਸ਼ਾਮ ਤੱਕ ਜੇ ਨਾ ਹੋਇਆ, ਫਿਰ ਉਹ ਹੋਰ ਬਾਕੀ ਯੂਨੀਵਰਸਿਟੀਆਂ ਦੇ ਵੀ ਆਉਣਗੇ, ਫਿਰ ਸਟੂਡੈਂਟ ਇਕੱਠੇ ਹੋਣਗੇ, ਤੋੜ ਫੋੜ ਕਰਕੇ ਤੇ ਚਲੇ ਗਏ ਨਾ ਬੱਚੇ ਅੰਦਰ ਆ ਕੇ, ਹੋ ਹੀ ਗਿਆ ਨਾ ਆ ਕੇ ਜੀ, ਫਿਰ ਉਸ ਇਹ ਦਾ ਫਾਇਦਾ ਕੋਈ ਨਹੀਂ ਜੀ। ਸੱਟ ਫੇਟ ਲੱਗੇਗੀ, ਬੱਚਿਆਂ ਦਾ ਨੁਕਸਾਨ ਹੋਏਗਾ, ਪੜ੍ਹਨ ਬੱਚੇ ਆਏ ਨੇ, ਮੰਗਾਂ ਕੁਛ ਹੋਰ ਕਰ ਰਹੇ ਆ। ਲੇਕਿਨ ਪੋਲੀਟੀਕਲ ਪਾਰਟੀਆਂ ਨੂੰ ਵੀ ਥੋੜ੍ਹਾ ਚਾਹੀਦਾ ਕਿ ਵੀ ਇਸ ਨੂੰ ਥੋੜ੍ਹਾ ਜਿਹਾ ਓਨਾ ਕੁ ਤੂਲ ਦੇਣ ਜਿੰਨਾ ਕੁ ਬੱਚਿਆਂ ਦੀ ਮੰਗ ਨੂੰ ਲੈ ਕੇ ਕਰਦੇ ਨਾ ਕੇ। ਲੇਕਿਨ ਮੈਨੂੰ ਲੱਗਦਾ ਕਿ ਵੀ ਅੱਜ ਜਥੇਬੰਦੀਆਂ, ਮੈਂ ਸੁਣਿਆ ਸੀ BKU ਵੀ ਚੱਲ ਪਈ ਹੈ, ਬਾਕੀ ਵੀ ਸੰਗਠਨ ਚੱਲ ਪਏ ਨੇ, ਉਹ ਜਿਹੜੀਆਂ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ। ਉਹ ਮੈਨੂੰ ਲੱਗਦਾ ਕਿ ਸਮੇਂ ਮੁਤਾਬਕ ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ। ਕੇਂਦਰ ਦੀ ਜਿਹੜੀ BJP ਦੀ ਸਰਕਾਰ ਹੈ, ਯੂਨੀਅਨ ਟੈਰੀਟਰੀ ਨੂੰ ਜੋ Government of India Ministry of Home ਦੇਖਦੀ ਹੈ, ਉਸ ਨੂੰ ਆਪਣਾ ਦੇਖਣਾ ਚਾਹੀਦਾ ਹੈ।
ਜੀ ਬਾਜਵਾ ਜੀ, ਇੱਕ ਹੋਰ ਸਵਾਲ, ਪੋਲੀਟੀਕਲ ਪਾਰਟੀਆਂ ਦੀ ਤੁਸੀਂ ਗੱਲ ਕੀਤੀ ਹੈ, ਪੋਲੀਟੀਕਲ ਲੀਡਰਸ ਦੀ ਗੱਲ ਕੀਤੀ ਤੁਸੀਂ। ਬੀਤੇ ਦਿਨਾਂ ਦੇ ਵਿੱਚ ਸਭ ਦੇ ਬਿਆਨ ਆਏ ਨੇ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਟਵੀਟ ਕੀਤੇ ਗਏ ਨੇ, ਪੋਸਟਾਂ ਪਾਈਆਂ ਗਈਆਂ ਨੇ, ਪਰ ਅੱਜ ਇਸ ਧਰਨੇ ਤੋਂ ਵੱਡੇ ਸਿਆਸੀ ਚਿਹਰੇ ਗਾਇਬ ਰਹੇ ਨੇ।
ਨਹੀਂ, ਉਹ ਸਿਆਸੀ ਚਿਹਰੇ ਤਾਂ ਜੀ, ਪਹਿਲੀ ਗੱਲ ਤਾਂ ਸਭ ਨੂੰ ਪਤਾ ਸੀ ਅੱਜ ਪ੍ਰਸ਼ਾਸਨ ਨੇ ਰਾਤ ਤੱਕ ਉਹਨੂੰ ਜਿਹੜਾ ਪੁਲਿਸ ਦਾ ਕਿਲ੍ਹਾ ਬਣਾਤਾ ਤਾਂ ਜੀ ਯੂਨੀਵਰਸਿਟੀ ਨੂੰ ਤਾਂ ਉਹਨਾਂ ਨੇ ਆ ਕੇ ਉਹ ਤਾਂ ਪਹਿਲਾਂ ਹੀ ਜਿਹੜੀ 2000 ਫੋਰਸ ਲਗਾਤੀ ਜੀ, ਉਹਨਾਂ ਨੇ ਐਕਸਟਰਾ ਫੋਰਸ ਮੰਗ ਲਈ। ਇਹ ਤਾਂ ਪਹਿਲੇ ਰਾਤ ਲੱਗੇ ਪਏ ਸੀ ਰਾਤ ਨੂੰ ਆ ਕੇ। ਤੁਸੀਂ ਪੁਲਿਸ ਦਾ ਰਵੱਈਆ ਦੇਖੋ ਨਾ ਮੌਕੇ 'ਤੇ ਕਿੱਦਾਂ ਦਾ ਹੈਗਾ ਉਹ ਆ ਕੇ ਜੀ। ਤੁਸੀਂ ਇਸ ਕਰਕੇ ਉਹ ਮੈਂ ਕਿਉਂਕਿ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਕਈ ਵਾਰੀ ਪਤਾ ਨਹੀਂ ਹੈਗਾ, ਲੇਕਿਨ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਸਮਝਾ ਕੇ ਕਰਨਾ ਚਾਹੀਦਾ। ਪੋਲੀਟੀਕਲੀ ਲੋਕਾਂ ਦਾ ਆਉਣਾ ਨਾ ਆਉਣਾ ਜੀ ਉਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਜਿਹੜੀ ਉਹ ਚੀਜ਼ ਦੀ ਮੰਗ ਨੂੰ ਰੱਖਦੇ ਨੇ, ਜਿਹੜੀਆਂ ਜਥੇਬੰਦੀਆਂ ਦਾ, ਹੁਣ ਤੁਸੀਂ ਆਹ ਘਟਨਾ ਤੋਂ ਬਾਅਦ ਕੀ ਜਥੇਬੰਦੀਆਂ ਬੈਠ ਜਾਣਗੀਆਂ, ਬਿਆਨ ਆਉਣਗੇ, ਅੱਜ ਅਸੀਂ ਸਵੇਰ ਤੋਂ ਹੀ ਦੇਖਦੇ ਪਏ ਸੀ ਵੀ ਉਹ ਜਿਹੜੀ ਹੈ, ਚਾਹੇ ਉਹ ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹ ਬੱਚਿਆਂ ਦੇ ਨਾਲ ਹੀ ਖੜੀ ਹੈ, ਉਹ ਸਭ ਨੂੰ ਪਤਾ ਹੈਗਾ ਜੀ। ਮੇਰੇ ਖਿਆਲ 'ਚ ਬੀਜੇਪੀ ਨੂੰ ਥੋੜ੍ਹਾ ਜਿਹਾ ਜਿਹੜੇ ਲੋਕਲ ਜਿਹੜੇ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਔਰ ਪੰਜਾਬ ਦੇ ਕਾਫੀ ਸੀਨੀਅਰ ਬੀਜੇਪੀ ਦੇ ਲੀਡਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਥਰਡ ਓਪੀਨੀਅਨ ਲੈਣੀ ਚਾਹੀਦੀ ਹੈ ਵੀ ਕਰਨ ਤੋਂ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਗੱਲਬਾਤ ਕਰਨੀ ਚਾਹੀਦੀ। ਪੰਜਾਬ ਯੂਨੀਵਰਸਿਟੀ ਸਭ ਦੀ ਸਾਂਝੀ ਯੂਨੀਵਰਸਿਟੀ ਹੈ, ਅਸੀਂ ਵੀ ਪੜ੍ਹੇ ਹਾਂ, ਲੋਕ ਪੜ੍ਹ ਕੇ ਤੋਂ ਅਫਸਰ ਬਣਦੇ ਨੇ, ਇੱਥੋਂ ਅਲੱਗ ਅਲੱਗ ਤੌਰ 'ਤੇ ਆ ਕੇ ਆਪਣੀਆਂ ਕੋਈ ਲੋਕੀ ਨੈਕਸਟ ਆਪਣਾ ਜਿਹੜੀ ਆਪਣੀ ਜ਼ਿੰਦਗੀ ਦਾ ਬੁਨਿਆਦ ਇੱਥੋਂ ਨੀਂਹ ਰੱਖੀ ਜਾਂਦੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਉਹ ਵੀ ਜਿਹੜੇ ਬੱਚੇ ਲੱਭ ਰਹੇ ਨੇ ਉਹ ਭਵਿੱਖ ਫਿਊਚਰ ਵਾਸਤੇ ਕਰਦੇ ਪਏ ਨੇ। ਤੁਸੀਂ ਦੇਖੋਗੇ ਵੀ ਬੱਚਿਆਂ ਨੂੰ ਸਵੇਰ ਤੋਂ ਜਿਵੇਂ ਡੱਕ ਰਹੇ ਹੋ ਆ ਕੇ, ਇਹ ਤਾਂ ਵੈਕਿਊਮ ਵਾਲਾ ਕੰਮ ਹੁੰਦਾ ਜੀ। ਤੁਸੀਂ ਉਹਨਾਂ ਬੱਚਿਆਂ ਨੂੰ ਇਹ ਜਿੰਨਾ ਡੱਕੋਗੇ ਓਨਾ ਯੂਥ ਜਿਹੜਾ ਹੈਗਾ ਕਰਨੇਗਾ ਵੀ ਇਹ ਯੂਥ ਅੱਗੇ ਕਾਹਦੀ ਤਾਕਤ ਦਿਖਾਣੀ ਜੀ, ਪੁਲਿਸ ਪ੍ਰਸ਼ਾਸਨ ਕਾਹਦੀ ਹੈ ਜੀ ਆ ਕੇ। ਇਹ ਤਾਂ ਮੈਨੂੰ ਅਜੇ ਵੀ ਸਮਝ ਨਹੀਂ ਆ ਰਹੀ ਵੀ ਵਹੀਕਲ ਅੱਜ ਹੁਣ ਦੇਖ ਲਓ, ਕੱਲ੍ਹ ਦੇਖ ਲਓ, ਅੱਜ ਦੇਖ ਲਓ, ਇਹਨਾਂ ਨੂੰ ਬੈਠ ਕੇ ਹੀ ਗੱਲਬਾਤ ਕਰਨ ਦਾ ਬਿਨਾਂ ਬੈਠੇ ਨਿਪਟਾਰਾ ਨਹੀਂ ਹੋਏਗਾ, ਇਹ ਜਿੰਨਾ ਮਰਜ਼ੀ ਪੁਲਿਸ ਬਲ ਜ਼ੋਰ ਲਾ ਲੈਣ।
ਅੱਛਾ, ਪੁਲਿਸ ਜਿਸ ਤਰੀਕੇ ਜ਼ੋਰ ਅਜ਼ਮਾਇਸ਼ ਕਰ ਰਹੀ ਹੈ, ਜਿਸ ਤਰੀਕੇ ਰਵੱਈਆ ਪੁਲਿਸ ਦਾ ਦੇਖਣ ਦੇ ਵਿੱਚ ਆਇਆ ਹੈ, ਤੁਸੀਂ ਕੀ ਮੰਨਦੇ ਹੋ?
ਮੈਨੂੰ ਲੱਗਦਾ ਕਿ ਵੀ ਇਹ ਰਵੱਈਆ ਠੀਕ ਤਾਂ ਨਹੀਂ ਹੈਗਾ, ਲੇਕਿਨ ਖੁਦ ਇੱਕ ਪੰਜਾਬ ਯੂਨੀਵਰਸਿਟੀ ਨੂੰ ਖੁਦ ਇਨੀਸ਼ੀਏਟਿਵ ਲੈਣਾ ਪਏਗਾ, ਖੁਦ ਇਨੀਸ਼ੀਏਟਿਵ ਲੈਣਾ ਚਾਹੀਦਾ। ਔਰ ਜਿਹੜੀ ਹੈ ਮਿਨਿਸਟਰੀ, ਜਿਹੜੀਆਂ ਅਲੱਗ-ਅਲੱਗ ਕੰਸਰਨ ਜਿਹੜੀਆਂ ਮਿਨਿਸਟਰੀਜ਼ ਨੇ, ਚਾਹੇ ਹਾਇਰ ਐਜੂਕੇਸ਼ਨ ਨਾਲ ਹੈ, ਚਾਹੇ ਦੂਜੀਆਂ ਹੈਗੇ ਮਿਨਿਸਟਰੀ ਆਫ ਹੋਮ ਹੈ, ਉਹਨਾਂ ਨੂੰ ਜਿਹੜਾ ਉਹ ਦੇਖਣਾ ਚਾਹੀਦਾ ਹੈਗਾ। ਔਰ ਮੈਨੂੰ ਲੱਗਦਾ ਕਿ ਵੀ ਅਗਰ ਸਮੇਂ ਸਿਰ ਇਹਦਾ ਨਾ ਕਰ ਸਕਿਆ ਕਿ ਤੇ ਫਿਰ ਥੋੜ੍ਹਾ ਜਿਹਾ ਇਹ ਅੱਗੇ ਵਧੇਗਾ ਹੀ, ਘਟੇਗਾ ਨਹੀਂ। ਅੱਜ 2 ਦਿਨ ਲਈ ਬੰਦ ਕੀਤਾ, ਜੇ ਇਹੀ ਹਾਲਾਤ ਰਹੇ 2 ਦਿਨ ਹੋਰ ਯੂਨੀਵਰਸਿਟੀ ਬੰਦ ਰਹੇਗੀ, ਜੇ ਹੋਰ ਹਾਲਾਤ ਰਹੇ ਫਿਰ ਤਾਂ ਕਰੇਗੀ ਹਾਲਾਤ, ਪੜ੍ਹਾਈ ਵੀ ਖਰਾਬ ਹੋਏਗੀ ਬੱਚਿਆਂ ਦੇ, ਬੱਚੇ ਵੀ ਬੈਠੇ ਨੇ ਆ ਕੇ। ਸਭ ਨੂੰ ਪਤਾ ਕਿ ਵੀ ਦਿੱਲੀ ਯੂਨੀਵਰਸਿਟੀ ਹੋਵੇ, ਪੰਜਾਬ ਯੂਨੀਵਰਸਿਟੀ ਹੋਵੇ, ਜਿਹੜੀਆਂ ਅਲੱਗ-ਅਲੱਗ ਤੌਰ 'ਤੇ ਹੈ ਵੀ ਯੂਨੀਵਰਸਿਟੀਆਂ ਦੇ ਵਿੱਚ ਜਿਹੜੀਆਂ ਸੰਗਠਨ ਨੇ, ਜਿਹੜੀਆਂ ਵਿਦਿਆਰਥੀ ਸੰਗਠਨ ਨੇ, ਉਹ ਅਲੱਗ-ਅਲੱਗ ਤੌਰ 'ਤੇ ਕੰਮ ਕਰਦੀਆਂ ਨੇ, ਉਹ ਕਾਫੀ ਮਜ਼ਬੂਤ ਹੈ, ਕਾਫੀ ਏਕਾ ਹੈਗਾ, ਮੈਜੋਰਟੀ ਹੈਗੀ ਉਹਨਾਂ ਬੱਚਿਆਂ 'ਚ। ਇਸ ਕਰਕੇ ਉਹ ਕੋਈ ਵੀ ਜਿਹੜਾ ਉਹ ਫੈਸਲਾ ਜਿਹੜਾ ਉਹ ਕੋਈ ਉਹਨਾਂ ਨੇ ਬੜਾ ਪੜ੍ਹੇ ਲਿਖੇ ਬੱਚੇ ਨੇ ਮਿਲ ਸੋਚ ਕੇ ਸੰਘਰਸ਼ ਦਾ ਫੈਸਲਾ ਕੀਤਾ ਸੀ। ਅੱਧੀ ਜੰਗ ਜਿੱਤ ਗਏ ਨੇ, ਅੱਧੀ ਰਹਿ ਗਈ ਹੈ, ਜਾਂ ਅੱਧੀ ਜ਼ਿਆਦਾ ਜਿੱਤ ਚੁੱਕੇ ਨੇ ਅੱਗੇ, ਲੇਕਿਨ ਉਹ ਬਾਤ ਥੋੜ੍ਹੀ ਜਿਹੀ ਇੱਕ ਡਿਮਾਂਡ ਹੈਗੀ ਵੀ ਸ਼ਾਮ ਤੱਕ ਜੇ ਹਾਲਾਤ ਰਹੀ ਤਾਂ ਮੈਨੂੰ ਲੱਗਦਾ, ਮੈਨੂੰ ਉਮੀਦ ਹੈ ਸ਼ਾਮ ਤੱਕ ਕੋਈ ਨਾ ਕੋਈ ਨਵਾਂ ਫੈਸਲਾ ਆ ਜਾਏਗਾ।
ਬਾਜਵਾ ਜੀ, ਇੱਕ ਆਖਰੀ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਯੂਨੀਵਰਸਿਟੀ ਪ੍ਰਸ਼ਾਸਨ ਦੀ ਇਸ ਪੂਰੇ ਮਾਮਲੇ ਦੇ ਵਿੱਚ ਕਿੰਨੀ ਵੱਡੀ ਕਮੀ ਜਾਂ ਨਲਾਇਕੀ ਤੁਸੀਂ ਸਮਝਦੇ ਹੋ? ਕਿਉਂਕਿ ਨੋਟਿਸ ਆਉਂਦਾ ਹੈ ਵੱਡੇ ਇਕੱਠ ਤੋਂ ਪਹਿਲਾਂ ਕਿ ਬਾਹਰੀ ਗੱਡੀਆਂ ਦੀ ਤੇ ਲੋਕਾਂ ਦੀ ਐਂਟਰੀ ਬੈਨ ਹੈ, ਪਤਾ ਸੀ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕਿ 10 ਨਵੰਬਰ ਨੂੰ ਇੱਕ ਵੱਡਾ ਇਕੱਠ ਹੋਣਾ, ਉਸ ਤੋਂ ਪਹਿਲਾਂ ਸਟੂਡੈਂਟ ਲੀਡਰਸ ਨੂੰ ਜਾਂ ਧਰਨਾ ਜੋ ਲਾ ਰਿਹਾ ਹੈ ਮੋਰਚਾ, ਉਸ ਦੇ ਆਗੂਆਂ ਨੂੰ ਬੁਲਾਇਆ ਜਾ ਸਕਦਾ ਸੀ, ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਸੀ ਕਿ ਸਾਨੂੰ ਥੋੜਾ ਸਮਾਂ ਦਿਓ ਤੇ ਉਸ ਸਮੇਂ ਦੇ ਵਿੱਚ ਅਸੀਂ ਬੈਠ ਕੇ ਗੱਲਬਾਤ ਕਰਦੇ ਹਾਂ ਸੈਨੇਟ ਇਲੈਕਸ਼ਨਸ ਨੂੰ ਲੈ ਕੇ, ਤਾਂ ਸ਼ਾਇਦ ਇਹ ਨੌਬਤ ਜਾਂ ਸਥਿਤੀ ਅੱਜ ਆਂਦੀ ਹੀ ਨਹੀਂ।
ਦੇਖੋ ਜੀ, ਨਲਾਇਕੀ ਤਾਂ ਆਪਾਂ ਨਹੀਂ ਕਹਿੰਦੇ ਜੀ, ਇਹ 'ਚ ਨਾ ਕੋਆਰਡੀਨੇਸ਼ਨ ਨਹੀਂ ਹੈਗੀ ਆਪਸ 'ਚ, ਮੈਨੂੰ ਇਹ ਲੱਗ ਰਿਹਾ ਜਿਹੜੀ ਦੋਨੋਂ ਪਾਸੇ ਤਾਲਮੇਲ ਚਾਹੀਦਾ ਹੈ, ਬਿਹਤਰ ਤਾਲਮੇਲ ਚਾਹੀਦਾ, ਕੋਆਰਡੀਨੇਸ਼ਨ ਚਾਹੀਦੀ ਹੈ, ਉਹ ਨਹੀਂ ਹੈਗੀ। ਤੇ ਜੇਕਰ ਇਹਨਾਂ ਦੀ ਨਹੀਂ ਹੈਗੀ ਪ੍ਰਸ਼ਾਸਨ ਦੀ, ਤੇ ਫਿਰ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਵੀ ਇਹ ਇੱਕ ਹਾਲਾਤ ਬੜੇ ਠੀਕ ਨਹੀਂ ਹੈਗੇ। ਤੇ ਮੈਂ ਇਸ ਕਰਕੇ ਮੈਨੂੰ ਲੱਗਦਾ ਕਿ ਵੀ ਬਿਹਤਰ ਕੋਆਰਡੀਨੇਸ਼ਨ ਦੀ ਲੋੜ ਹੈਗੀ ਹੈ, ਔਰ ਜੋ ਉਸ ਤੋਂ ਬਾਅਦ ਸ਼ਾਇਦ ਰੱਬ ਸੁੱਖ ਰੱਖੇ, ਠੀਕ ਰਹਿਣਗੇ ਸਾਰਾ। ਲੇਕਿਨ ਇੱਕੋ ਚੀਜ਼ ਹੈ ਵੀ ਕੋਈ ਕਿਸੇ ਪ੍ਰਕਾਰ ਦਾ ਜਾਨੀ ਨੁਕਸਾਨ ਜਾਂ ਸੱਟ ਪੇਟ ਜਾਂ ਕੁਛ ਹੋਰ ਨਾ ਲੱਗੇ। ਬੱਚੇ ਬੜੇ ਅੱਜ ਕੱਲ੍ਹ ਜਿਹੜੇ ਆ ਉਹ ਚਾਹੇ ਉਹ ਸੰਘਰਸ਼ ਤੌਰ 'ਤੇ ਤੁਰੇ ਨੇ, ਲੇਕਿਨ ਸਭ ਤੋਂ ਧਿਆਨ ਰੱਖਦੇ ਹੋਏ ਫੈਸਲਾ ਲੈਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਬਾਜਵਾ ਸਾਹਿਬ ਸਾਡੇ ਨਾਲ ਜੁੜਨ ਦੇ ਲਈ ਤੇ ਇਸ ਮਸਲੇ ਤੇ ਆਪਣੀ ਰਾਏ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਸੋ ਸੁਖਬੀਰ ਬਾਜਵਾ ਜੋ ਕਿ ਵੱਡੇ ਜਰਨਲਿਸਟ ਨੇ ਔਰ ਕਾਫੀ ਲੰਬੇ ਵਕਤ ਤੋਂ ਅਜਿਹੇ ਜਵਲੰਤ ਮਸਲਿਆਂ ਤੇ ਲਗਾਤਾਰ ਬੋਲਦੇ ਰਹੇ ਨੇ, ਆਪਣੀ ਰਾਏ ਜੋ ਹੈ ਉਹ ਦਰਸ਼ਕਾਂ ਦੇ ਨਾਲ ਤੇ ਲੋਕਾਂ ਦੇ ਨਾਲ ਸਾਂਝੀ ਕਰਦੇ ਰਹੇ ਨੇ। ਸੋ ਪੁਲਿਸ ਦਾ ਰਵੱਈਆ ਜਿਸ ਤਰੀਕੇ ਅੱਜ ਪੰਜਾਬ ਯੂਨੀਵਰਸਿਟੀ ਦੇ ਧਰਨੇ ਵਾਲੀ ਜਗ੍ਹਾ ਤੋਂ ਸਾਹਮਣੇ ਆਇਆ ਹੈ, ਉਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ, ਉਸ ਨੂੰ ਕਿਸੇ ਵੀ ਤਰੀਕੇ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਪਰ ਯੂਨੀਵਰਸਿਟੀ ਪ੍ਰਸ਼ਾਸਨ ਦੀ ਵੀ ਵੱਡੀ ਕਮੀ, ਜਿਵੇਂ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਕੋਆਰਡੀਨੇਸ਼ਨ ਦੀ ਕਮੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਬੱਚੇ ਨੇ ਪੜ੍ਹਨ ਦੇ ਲਈ ਉੱਥੇ ਆਏ ਨੇ ਤੇ ਪੜ੍ਹਾਈ ਹੀ ਉਹਨਾਂ ਦਾ ਮੁੱਖ ਮਕਸਦ ਹੈ, ਆਪਣੀਆਂ ਉਹਨਾਂ ਦੀਆਂ ਕੁਝ ਮੰਗਾਂ ਨੇ, ਉਹਨਾਂ ਨੂੰ ਬੈਠ ਕੇ ਸੁਣਨਾ ਚਾਹੀਦਾ ਹੈ। ਅੱਧੀ ਲੜਾਈ ਜਿੱਤ ਚੁੱਕਿਆ ਹੈ ਪੰਜਾਬ ਜਾਂ ਯੂਨੀਵਰਸਿਟੀ ਕਿ ਸੈਨੇਟ ਜੋ ਹੈ ਬਹਾਲ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਭੰਗ ਕਰਨ ਦਾ ਨੋਟੀਫਿਕੇਸ਼ਨ ਰੱਦ ਹੋ ਗਿਆ। ਸੋ ਹੁਣ ਮਸਲਾ ਸਿਰਫ ਸੈਨੇਟ ਚੋਣਾਂ ਨੂੰ ਲੈ ਕੇ ਜੁੜਿਆ ਹੋਇਆ। ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਵੀ ਗੱਲਬਾਤ ਕਰੇ, ਅੱਗੇ ਹੋ ਕੇ ਬੁਲਾਵੇ ਬੱਚਿਆਂ ਦੇ ਜੋ ਲੀਡਰਸ ਨੇ ਜਾਂ ਧਰਨੇ ਵਾਲੇ ਮੋਰਚੇ ਦੇ ਜੋ ਲੀਡਰਸ ਨੇ ਉਹਨਾਂ ਨੂੰ ਬੁਲਾਵੇ, ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰੇ ਔਰ ਕੁਝ ਸਮਾਂ ਮੰਗਿਆ ਜਾਵੇ ਤਾਂ ਕਿ ਟੇਬਲ ਟਾਕ ਵੱਡੇ ਵੱਡੇ ਮਸਲੇ ਜੋ ਹੈ ਉਹ ਹੱਲ ਕਰ ਦਿੰਦੀ ਹੈ, ਤਾਂ ਫਿਰ ਸ਼ਾਇਦ ਜੋ ਅੱਜ ਮਾਹੌਲ ਉੱਥੇ ਬਣ ਰਿਹਾ ਹੈ ਉਹ ਨਾ ਹੁੰਦਾ। ਪਰ ਬਹਰਹਾਲ ਪੰਜਾਬ ਯੂਨੀਵਰਸਿਟੀ ਦਾ ਜੋ ਮਾਹੌਲ ਬਣਿਆ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖਦੇ ਰਹੋ punjab pro tv.